ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਰਬੱਤ ਦਾ ਭਲਾ ਕਰੇ, ਸਾਰਿਆਂ ਨੂੰ ਤੁਹਾਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ, ਸੱਚੇ ਪਾਤਸ਼ਾਹ ਹੱਸਦੇ ਖੇਡਦੇ ਰੱਖੇ ਸਭ ਨੂੰ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ ਜੀ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਫਿਰ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਹੋਇਆ ਰਘੂ, ਜਿਹੜੇ ਰਾਮਚੰਦਰ ਜੀ ਸੀ, ਉਹਨਾਂ ਦਾ ਪੜਦਾਦਾ ਸੀ ਉਹ। ਉਸ ਟਾਈਮ ਨਾ ਉਹ ਬਹੁਤ ਹੀ ਦਾਨੀ ਰਾਜਾ ਸੀ ਕਹਿੰਦੇ, ਤੇ 24 ਘੰਟੇ ਉਹ ਜੱਗ ਕਰਦਾ ਖੀਰ ਪ੍ਰਸ਼ਾਦ ਦਾ, ਸਾਧੂਆਂ ਨੂੰ, ਪੰਡਤਾਂ ਨੂੰ, ਸਭ ਨੂੰ ਛਕਾਉਂਦਾ, ਡਰਾਈ ਫਰੂਟ ਮੁੱਠੀ ਮੁੱਠੀ ਵੰਡਦਾ ਕਹਿੰਦੇ ਉਹ। ਮਤਲਬ ਇੰਨਾ ਧਨੀ ਸੀ ਬੰਦਾ ਉਹ, ਬਹੁਤ ਹੀ ਦਾਨੀ ਪੁਰਸ਼ ਸੀਗਾ ਰਘੂ ਰਾਜਾ। ਤਾਂ ਇੱਕ ਪੰਡਤ ਇਹੋ ਜਿਹਾ ਸੀ ਵੀ ਉਹ ਉਹਦੇ ਜੱਗ ਦੇ ਵਿੱਚ ਨਹੀਂ ਸੀ ਖਾਣ ਆਉਂਦਾ, ਉਹ ਜਾ ਕੇ ਪਿੰਡ 'ਚ ਮੰਗਿਆ ਕਰੇ। ਤਾਂ ਜਦੋਂ ਸਵੇਰੇ ਹੀ ਉੱਠਦਾ ਬੰਦਾ, ਉਹ ਜਾ ਕੇ ਬਾਰ 'ਚ ਖੜ੍ਹ ਜਾਂਦਾ, ਤਾਂ ਲੋਕ, ਉਹ ਤੀਵੀਆਂ ਉਹਨੂੰ ਗਾਲਾਂ ਕੱਢਦੀਆਂ, ਕਹਿੰਦੀ, "ਸੁੱਤੇ ਉੱਠਦੇ ਨਹੀਂ," ਕਹਿੰਦੀ, "ਆਹ ਬਾਹਮਣ ਜਿਹਾ ਮੱਥੇ ਲੱਗ ਜਾਂਦਾ ਵੀ ਬਹੁਤ ਤੰਗ ਕਰਦਾ ਇਹ।" ਭਾਈ ਉਹਨੂੰ ਹਰੇਕ ਘਰ ਗਾਲਾਂ ਕੱਢਿਆ ਕਰੇ ਜੀ। ਉਹਦੇ ਘਰ ਵਾਲੀ ਉਹਨੂੰ ਕਹਿਣ ਲੱਗੀ ਵੀ ਤੂੰ ਲੋਕਾਂ ਤੋਂ ਗਾਲਾਂ ਖਾਈ ਜਾਂਦਾ ਹੈ, ਵੀ ਤੂੰ ਵੀ ਉੱਥੇ ਵਗ ਜਿਆ ਕਰ ਗਾ ਜਿੱਥੇ ਰਾਜਾ ਜੱਗ ਕਰਦਾ ਰੋਜ਼, ਉੱਥੇ ਇੰਨੀ ਇੰਨੀ ਦੁਨੀਆ ਖਾਂਦੀ ਹੈ। ਉਹ ਕਹਿਣ ਲੱਗਿਆ, ਕਹਿੰਦਾ ਵੀ ਮੈਂ ਨਹੀਂ ਹਾਂ ਪੜ੍ਹਿਆ ਲਿਖਿਆ, ਜਿਹੜੇ ਪੰਡਤ ਜਾਂਦੇ ਨੇ ਉਹ ਪੜ੍ਹੇ ਲਿਖੇ ਨੇ। ਜੇ ਰਾਜੇ ਨੇ ਮੈਨੂੰ ਕੁਛ ਪੁੱਛ ਲਿਆ, ਕੋਈ ਗੱਲਬਾਤ, ਮੈਨੂੰ ਤਾਂ ਕੋਈ ਹਿਸਾਬ ਕਿਤਾਬ ਵੀ ਨਹੀਂ ਲਾਉਣਾ ਆਉਂਦਾ, ਵੀ ਮੈਂ ਕਿਵੇਂ ਦੱਸੂੰਗਾ, ਵੀ ਮੈਂ ਤਾਂ ਨਹੀਂ ਜਾਂਦਾ। ਭਾਈ ਉਹ ਕਹਿੰਦੀ, ਲੋਕਾਂ ਦੀਆਂ ਗਾਲਾਂ ਨਾਲੋਂ ਤਾਂ ਠੀਕ ਹੈ, ਤੂੰ, ਕਹਿੰਦੀ, ਇੱਕ ਦਿਨ ਜਾ ਕੇ ਦੇਖ ਮੇਰੇ ਕਹੇ ਤੋਂ। ਉਹ ਭਾਈ ਚਲਿਆ ਜਾਂਦਾ ਤਾਂ ਪੰਡਤ ਬਹੁਤ ਬੈਠੇ ਹੁੰਦੇ ਨੇ, ਉਹ ਵੀ ਜਾ ਕੇ ਬਹਿ ਜਾਂਦਾ ਕੋਲੇ। ਚਲੋ, ਖਾ ਪੀ ਆਉਂਦਾ। ਅੰਤ ਤੇ ਰਾਜਾ ਪੰਡਤਾਂ ਨੂੰ ਤੇ ਸਾਧੂਆਂ ਨੂੰ ਇੱਕ ਇੱਕ ਟਕਾ ਦਿੰਦਾ ਹੈ ਸੋਨੇ ਦਾ। ਭਾਈ ਉਹ ਬੜਾ ਖੁਸ਼ ਹੋਇਆ ਵੀ ਮੈਨੂੰ ਤਾਂ ਕਿਸੇ ਨੇ ਕੁਛ ਵੀ ਨਹੀਂ ਕਿਹਾ, ਮੈਂ ਤਾਂ ਜਾ ਆਇਆ, ਨਾਲੇ ਟਕਾ ਲਿਆਇਆ। ਹੁਣ ਉਹਨੂੰ 5-10 ਦਿਨ ਹੋ ਜਾਂਦੇ ਨੇ ਜਾਂਦੇ ਨੂੰ।
ਤਾਂ ਜਦੋਂ ਹੋਰ ਤਾਂ ਕਿਸੇ ਨੇ ਕੀ ਕਹਿਣਾ ਸੀ ਉਹਨੂੰ, ਇੱਕ ਪੰਡਤ ਨੇ ਸੋਚਿਆ, ਉਹ ਦੂਜੇ ਪੰਡਤ ਨੂੰ ਕਹਿਣ ਲੱਗਿਆ, ਓਏ ਇਹਨੂੰ ਦੇਖੋ, ਇੰਨਾ ਇੰਨਾ ਖਾ ਜਾਂਦਾ, ਨਾਲੇ ਟਕਾ ਲੈ ਜਾਂਦਾ, ਵੀ ਆ ਕੇ ਆਪਣੇ ਬਰਾਬਰ ਬਹਿੰਦਾ। ਆਪਾਂ ਤਾਂ ਰਾਜੇ ਦਾ ਇੰਨਾ ਕੰਮ ਕਰੀਦਾ, 100 ਗੱਲਬਾਤ ਪੁੱਛਦਾ, ਆਪਾਂ ਤਾਂ ਉਹਦੇ ਹਿਸਾਬ ਕਿਤਾਬ ਲਾ ਕੇ ਟੇਵੇ ਦੱਸੀਦੇ ਨੇ, ਸਭ ਕੁਛ ਦੱਸਦੇ ਹਾਂ, ਵੀ ਇਹ ਉਹਦਾ ਕੀ ਕੰਮ ਕਰਦਾ ਹੋਊਗਾ। ਭਾਈ ਉਹ ਪੰਡਤ ਉੱਠਿਆ, ਉੱਠ ਕੇ ਰਾਜੇ ਦੇ ਮੂਹਰੇ ਖੜ੍ਹ ਗਿਆ ਹੱਥ ਬੰਨ੍ਹ ਕੇ। ਉਹਨੂੰ ਕਹਿਣ ਲੱਗਿਆ, ਮਹਾਰਾਜ, ਵੀ ਅਸੀਂ ਤਾਂ ਤੁਹਾਨੂੰ ਇੰਨਾ ਕੰਮ ਦਿੰਦੇ ਹਾਂ, ਵੀ ਜਿਹੜਾ ਉਹ ਪੰਡਤ ਬੈਠਾ ਹੈ, ਉਹ ਫਰੀ ਦਾ ਹੀ ਖਾ ਜਾਂਦਾ, ਨਾਲੇ ਟਕਾ ਲੈ ਜਾਂਦਾ, ਤੁਹਾਨੂੰ ਕਦੇ ਕੋਈ ਕੰਮ ਦਿੱਤਾ ਉਹਨੇ? ਉਹ ਕਹਿਣ ਲੱਗਿਆ ਵੀ ਨਾ। ਹੁਣ ਰਾਜੇ ਹੁੰਦੇ ਨੇ ਕੰਨਾਂ ਦੇ ਕੱਚੇ ਹੀ। ਉਹ ਕਹਿਣ ਲੱਗਿਆ ਪੰਡਤ ਰਾਜੇ ਨੂੰ, ਕਹਿੰਦਾ, ਮਹਾਰਾਜ, ਇਹਨੂੰ ਐਂ ਪੁੱਛੋ ਫਿਰ ਅੱਜ ਵੀ ਮੈਂ ਰਘੂ ਰਾਜਾ ਕਿਵੇਂ ਬਣਿਆ, ਇਹੋ ਜਿਹਾ ਮੈਂ ਕੀ ਕਰਿਆ ਜਿਹੜਾ ਮੈਂ ਇੰਨਾ ਰਾਜਾ ਬਣ ਗਿਆ ਐਡਾ ਵੱਡਾ। ਭਾਈ ਉਹਨੇ ਜਾ ਕੇ ਪੁੱਛ ਲਿਆ ਰਾਜੇ ਨੇ ਪੰਡਤ ਨੂੰ, ਕਹਿੰਦਾ ਵੀ ਐਂ ਦੱਸ ਵੀ ਮੈਂ ਰਾਜਾ ਕਿਵੇਂ ਬਣਿਆ। ਹੁਣ ਉਹ ਕਹਿਣ ਲੱਗਿਆ, ਉਹ ਭਾਈ ਉਦੋਂ ਤਾਂ ਵਗ ਗਿਆ ਉੱਠ ਕੇ, ਘਰ ਨੂੰ ਗਿਆ, ਜਾ ਕੇ ਆਪਦੇ ਘਰ ਵਾਲੀ ਨੂੰ ਕਹਿੰਦਾ, ਛੇੜਤਾ ਪੰਗਾ, ਉਹਦੇ ਨਾਲ ਲੜਨ ਲੱਗ ਗਿਆ ਘਰ ਵਾਲੀ ਨਾਲ। ਕਹਿੰਦਾ, ਛਿੜਿਆ ਤਾਂ ਪੰਗਾ, ਕਹਿੰਦਾ, ਦੱਸ ਹੁਣ ਮੈਂ ਕੀ ਦੱਸਾਂ, ਮੈਨੂੰ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਲਾਉਣਾ ਆਉਂਦਾ। ਕਹਿੰਦਾ, ਰਾਜੇ ਨੇ ਐਂ ਪੁੱਛਿਆ। ਤਾਂ ਉਹਦਾ ਇੱਕ ਕੁੜੀ ਸੀ ਪੰਡਤ ਦੇ, ਉੱਤੇ ਹੀ ਉਹ ਆ ਗਈ ਲੜਦਿਆਂ ਦੇ। ਉਹ ਕਹਿਣ ਲੱਗੀ ਵੀ ਪਿਤਾ ਜੀ, ਕੀ ਗੱਲ ਹੋ ਗਈ, ਤੁਸੀਂ ਕਿਉਂ ਲੜਦੇ ਹੋ? ਉਹ ਕਹਿੰਦਾ, ਧੀਏ, ਆਹ ਗੱਲ ਐਂ ਹੋ ਗਈ ਵੀ ਤੇਰੀ ਮਾਂ ਨੇ ਮੈਨੂੰ ਧੱਕੇ ਨਾਲ ਭੇਜਤਾ ਉੱਥੇ, ਵੀ ਹੁਣ ਰਾਜਾ ਮੈਨੂੰ ਐਂ ਪੁੱਛਦਾ ਵੀ ਮੈਂ ਰਾਜਾ ਕਿਵੇਂ ਬਣਿਆ, ਕਹਿੰਦਾ ਮੈਨੂੰ ਕੁਛ ਆਉਂਦਾ ਨਹੀਂ। ਉਹ ਕਹਿੰਦੀ, ਤੂੰ ਐਂ ਕਹਿ ਜਾ ਕੇ ਵੀ ਇਹ ਕਿੱਡੀ ਕੁ ਗੱਲ ਹੈ, ਇਹ ਤਾਂ ਮੇਰੇ ਜਵਾਕ ਵੀ ਦੱਸ ਦਿੰਦੇ ਨੇ ਇਹੀਆਂ ਜਿਹੀਆਂ ਗੱਲਾਂ। ਕਹਿੰਦੀ, ਫਿਰ ਇਹਦਾ ਜਵਾਬ ਮੈਂ ਦੇਊਂਗੀ। ਭਾਈ ਉਹ ਕੁੜੀ ਨੇ ਜਿਵੇਂ ਕਿਹਾ ਆਪਦੇ ਪਿਓ ਨੂੰ, ਪੰਡਤ ਨੂੰ, ਉਹਨੇ ਉਵੇਂ ਹੀ ਜਾ ਕੇ ਰਾਜੇ ਨੂੰ ਕਹਿਤਾ। ਜਦੋਂ ਗਿਆ, ਜਾ ਕੇ ਬਹਿ ਗਿਆ ਖਾਣ, ਖਾ ਲਿਆ, ਪੀ ਲਿਆ, ਟਕਾ ਮਿਲ ਗਿਆ। ਤਾਂ ਉਹ ਰਾਜਾ ਕਹਿਣ ਲੱਗਿਆ, ਪੰਡਤ ਜੀ, ਦੱਸੋ ਫਿਰ ਮੈਂ ਕਿਵੇਂ ਰਾਜਾ ਬਣਿਆ? ਉਹ ਕਹਿੰਦਾ, ਮਹਾਰਾਜ, ਇਹ ਕਿੱਡਾ ਕੁ ਸਵਾਲ ਹੈ, ਇਹੋ ਜਿਹੀ ਗੱਲ ਤਾਂ ਮੇਰੇ ਜਵਾਕ ਹੀ ਦੱਸ ਦਿੰਦੇ ਨੇ। ਉਹ ਕਹਿੰਦਾ, ਅੱਛਾ, ਦੱਸੋ ਫਿਰ। ਕਹਿੰਦਾ, ਮੈਨੂੰ ਐਂ ਦੱਸੋ ਵੀ ਕੱਲ੍ਹ ਨੂੰ ਮੈਂ ਮੇਰੀ ਕੁੜੀ ਨੂੰ ਇਕੱਲੀ ਨੂੰ ਭੇਜਾਂ ਕਿ ਕੁੜੀਆਂ ਦੇ ਨਾਲ ਭੇਜਾਂ, ਉਹ ਦੱਸੂਗੀ।
ਭਾਈ ਰਾਜਾ ਕਹਿੰਦਾ, ਪੰਡਤ ਜੀ, ਇਹ ਕਹੀ ਜਿਹੀ ਗੱਲ ਹੈ ਵੀ ਕੁੜੀ ਨੂੰ ਇਕੱਲੀ ਨੂੰ ਕਿਉਂ ਭੇਜੋਗੇ? ਸਮਾਂ ਤੁਸੀਂ ਕੁੜੀਆਂ ਨੂੰ ਭੇਜਿਓ 10-20 ਨੂੰ, ਨਾਲੇ ਤਾਂ ਭੋਜਨ ਛਕਣਗੀਆਂ, ਨਾਲੇ ਮੈਂ ਦਾਨ ਪੁੰਨ ਕਰੂੰਗਾ, ਸਾਰੀਆਂ ਨੂੰ ਟਕਾ ਦੇਊਂਗਾ ਇੱਕ ਇੱਕ, ਵੀ ਤੁਸੀਂ ਕੱਲ੍ਹ ਨੂੰ ਭੇਜ ਦਿਓ ਕੁੜੀ ਨੂੰ ਕੁੜੀਆਂ ਦੇ ਨਾਲ। ਹੁਣ ਭਾਈ ਦੂਜਾ ਦਿਨ ਆਇਆ, ਕੁੜੀ ਆ ਗਈ ਨਾਲ ਕੁੜੀਆਂ ਦੇ। ਤਾਂ ਰਾਜੇ ਨੇ ਉਹਨੂੰ ਪੁੱਛਿਆ ਵੀ ਦੱਸ ਬੇਟਾ, ਮੈਂ ਰਾਜਾ ਕਿਵੇਂ ਬਣਿਆ? ਉਹ ਕਹਿੰਦੀ, ਮਹਾਰਾਜ, ਇਹ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਜੀ। ਤੁਸੀਂ, ਕਹਿੰਦੀ, ਐਂ ਕਰੋ, ਤੁਹਾਡੇ ਤਬੇਲੇ 'ਚ ਨਾ ਘੋੜਿਆਂ ਵਾਲੇ 'ਚ ਇੱਕ ਘੋੜਾ ਖੜ੍ਹਾ ਹੈ, ਉਹ ਸਾਰੇ ਘੋੜੇ ਤੁਹਾਡੇ ਤਕੜੇ ਨੇ, ਉਹ ਘੋੜਾ ਬਿਲਕੁਲ ਹੀ ਸੁੱਕਿਆ ਜਿਹਾ, ਉਹਦੇ 'ਤੇ ਚੜ੍ਹੋ, ਫਿਰ ਤੁਹਾਨੂੰ ਆਪੇ ਹੀ ਸਾਰਾ ਕੁਛ ਪਤਾ ਲੱਗ ਜੂ। ਭਾਈ ਰਾਜੇ ਨੇ ਤਾਂ ਉਵੇਂ ਹੀ ਕਰਿਆ, ਗਿਆ ਤਬੇਲੇ 'ਚ, ਉਹਨਾਂ ਨੂੰ ਕਹਿਣ ਲੱਗਿਆ ਵੀ ਜਦੋਂ ਸਾਰੇ ਘੋੜਿਆਂ 'ਚ ਨਿਗਾਹ ਮਾਰੀ ਤਾਂ ਉਹ ਸੁੱਕਿਆ ਜਿਹਾ ਘੋੜਾ ਖੜ੍ਹਾ ਨੀਲੇ ਰੰਗ ਦਾ। ਕਹਿਣ ਲੱਗਿਆ ਵੀ ਆਹ ਘੋੜਾ ਇੰਨਾ ਮਾੜਾ ਕਿਉਂ ਹੈ? ਕੀ ਇਹਨੂੰ ਤੁਸੀਂ ਖੁਰਾਕ ਨਹੀਂ ਦਿੰਦੇ? ਉਹ ਕਹਿੰਦੇ, ਮਹਾਰਾਜ, ਖੁਰਾਕ ਤਾਂ ਇਹ ਬਹੁਤ ਖਾਂਦਾ ਹੈ, ਇਹਨਾਂ ਦੂਜਿਆਂ ਨਾਲੋਂ ਵੀ ਡਬਲ ਖਾ ਜਾਂਦਾ ਇਹ ਤਾਂ। ਉਹ ਕਹਿੰਦਾ, ਇਹਦੇ 'ਤੇ ਫਿਰ ਮੱਖੀਆਂ ਕਿਉਂ ਬੈਠ ਰਹੀਆਂ ਨੇ? ਉਹ ਕਹਿੰਦੇ, ਜੀ ਕੁਛ ਨਹੀਂ ਕਹਿ ਸਕਦੇ, ਵੀ ਖੁਰਾਕ ਇਹਦੀ ਡਬਲ ਹੈ। ਰਾਜਾ ਕਹਿੰਦਾ, ਇਹਨੂੰ ਬਾਹਰ ਕੱਢੋ, ਸ਼ਿੰਗਾਰੋ। ਰਾਜਾ ਭਾਈ ਲੱਗਿਆ ਫੜ ਕੇ ਜਦੋਂ ਚੜ੍ਹਨ, ਰਾਜਾ ਡਰੇ ਵੀ ਮੇਰਾ ਵਜ਼ਨ ਝੱਲ ਲੂ ਇਹ ਘੋੜਾ? ਉਹਨਾਂ ਨੂੰ ਕਹਿੰਦਾ ਵੀ ਮੈਂ ਚੜ੍ਹਦਾ, ਤੁਸੀਂ ਇਹਦੇ ਇੱਧਰਲੇ ਪਾਸੇ ਹੱਥ ਲਾ ਕੇ ਖੜ੍ਹੋ ਸਾਰੇ, ਕਿਤੇ ਇੱਧਰ ਹੀ ਨਾ ਘੋੜਾ ਡਿੱਗ ਪਏ ਮੇਰੇ ਜ਼ੋਰ ਨਾਲ, ਮੇਰੇ ਸੱਟ ਲੱਗੇ। ਤਾਂ ਉਹ ਘੋੜਾ ਹੈਗਾ ਸੀ ਖੰਭਾਂ ਵਾਲਾ, ਜਿਹੜੇ ਆਕਾਸ਼ 'ਚ ਉੱਡਦੇ ਸੀ, ਪਰੀ ਘੋੜਾ, ਪਰੀ ਜਾਤ 'ਚੋਂ ਘੋੜੇ ਹੁੰਦੇ ਨੇ ਜਿਹੜੇ। ਭਾਈ ਜਦੋਂ ਰਾਜਾ ਚੜ੍ਹਿਆ ਉੱਪਰ, ਉਹਨੇ ਧਰਿਆ ਪੈਰ, ਘੋੜੇ ਦਾ ਤਾਂ ਲੂੰ ਲੂੰ ਖੜ੍ਹਾ ਹੋ ਗਿਆ ਉਸੇ ਟਾਈਮ। ਘੋੜਾ ਤਾਂ ਸ਼ਿੰਗਾਰਿਆ ਕਾਹਦਾ, ਉਹ ਤਾਂ ਬਹੁਤ ਸੋਹਣਾ ਬਣ ਗਿਆ ਖੜ੍ਹਾ ਖੜ੍ਹਾ ਉਸੇ ਟਾਈਮ 'ਤੇ। ਰਾਜਾ ਕਹਿਣ ਲੱਗਿਆ ਵੀ ਹੁਣ ਇਹਨੂੰ ਵੀ ਨਹੀਂ ਨਹੀਂ, ਤੁਸੀਂ ਹੱਥ ਪਾਓ, ਕਿਤੇ ਮੈਂ ਡਿੱਗ ਪਾਂ।
ਚਲੋ ਜੀ, ਜਦੋਂ ਰਾਜਾ ਚੜ੍ਹ ਗਿਆ, ਘੋੜੇ ਨੇ ਤਾਂ ਮਾਰੀ ਉਡਾਰੀ, ਉਹ ਤਾਂ ਅਸਮਾਨ ਨੂੰ ਉੱਡ ਗਿਆ। ਰਾਜਾ ਉਹਦੇ ਉੱਤੇ ਕਦੇ ਲੰਬਾ ਪੈ ਜੇ, ਉਹਦੀ ਗਰਦਨ ਨੂੰ ਫੜ ਲੇ ਵੀ ਮੈਂ ਡਿੱਗ ਨਾ ਪਵਾਂ, ਵੀ ਮਾੜਚੂ ਜਿਹਾ ਘੋੜਾ, ਵੀ ਇਹ ਤਾਂ ਗਲਤ ਹੋ ਗਿਆ ਕੰਮ, ਇਹ ਤਾਂ ਅਸਮਾਨ ਨੂੰ ਹੀ ਚੱਲ ਪਿਆ। ਹੁਣ ਇੱਕ ਤਕੋਨਾ ਥਾਂ ਆ ਗਿਆ ਕੋਈ, ਜਾ ਕੇ ਘੋੜਾ ਉੱਥੇ ਖੜ੍ਹ ਗਿਆ ਅੰਬਰ 'ਤੇ। ਉੱਥੇ ਕੀ ਦੇਖਦਾ ਹੈ, ਰਾਜਾ ਉੱਤਰ ਗਿਆ ਘੋੜੇ ਤੋਂ। ਉੱਥੇ ਬਹੁਤ ਖੀਰ ਪ੍ਰਸ਼ਾਦ ਦੇ ਕੜਾਹੇ ਤਿਆਰ ਹੋ ਰਹੇ ਨੇ। ਤਾਂ ਰਾਜਾ ਪੁੱਛਦਾ ਹੈ, ਇੱਥੇ ਫਿਰਨ ਲੱਗ ਗਿਆ ਵਿੱਚ ਵੀ ਭਾਈ ਇਹ ਇੱਥੇ ਕੀ ਹੋ ਰਿਹਾ ਹੈ? ਕੋਈ ਖਾਣ ਵਾਲਾ ਉਰੇ ਦੀਂਹਦਾ ਨਹੀਂ, ਸਮਾਨ ਬਹੁਤ ਬਣ ਰਿਹਾ ਖੀਰ ਪ੍ਰਸ਼ਾਦ, ਵੀ ਇਹ ਇੰਨੇ ਨੂੰ ਕੀ ਕਰੋਗੇ ਤੁਸੀਂ? ਉਹ ਕਹਿੰਦੇ ਜੀ ਮਾਤ ਲੋਕ 'ਤੇ ਇੱਕ ਰਘੂ ਨਾਂ ਦਾ ਰਾਜਾ ਹੈ, ਉਹ ਬਹੁਤ ਦਾਨੀ ਪੁਰਸ਼ ਹੈ, ਉਹਦਾ ਲੰਗਰ ਹੀ ਚੱਲਦਾ ਰਹਿੰਦਾ, ਉਹ ਉਹਦੇ ਜੱਗ 'ਚ ਜਾਂਦਾ ਇਹ। ਉਹ ਜੇ ਇੱਕ ਕੜਾਹਾ ਕੱਢਦਾ ਤਾਂ ਇੱਥੇ ਉਹਦੇ ਡਬਲ ਬਣ ਜਾਂਦੇ ਨੇ, ਜੇ ਉਹ 10 ਕੜਾਹੇ ਕੱਢਦਾ ਤਾਂ ਉਰੇ 20 ਬਣਦੇ ਨੇ ਉਹਦੇ, ਵੀ ਇੱਥੇ ਦਰਗਾਹ 'ਚ ਉਹਦਾ ਇਹ ਸਾਰਾ ਹਰਾ ਹੋ ਰਿਹਾ ਅੱਗੇ ਵਾਸਤੇ। ਤਾਂ ਉਹ ਗਾਹਾਂ ਜਾਂਦਾ ਹੈ, ਤਾਂ ਦੇਖਦਾ ਇੱਕ ਬਾਣੀਆ ਬੈਠਾ ਰੋ ਰਿਹਾ। ਉਹਨੂੰ ਕਹਿੰਦਾ, ਭਾਈ ਤੂੰ ਕਿਉਂ ਰੋ ਰਿਹਾ? ਉਹ ਕਹਿੰਦਾ ਜੀ ਮੈਂ ਤਾਂ ਰੋ ਰਿਹਾ ਵੀ ਅਸੀਂ, ਕਹਿੰਦਾ, ਕਦੇ ਕੋਈ ਦਾਨ ਪੁੰਨ ਹੀ ਨਹੀਂ ਕਰਿਆ। ਅਸੀਂ ਤਾਂ, ਕਹਿੰਦਾ, ਸਮਾਂ ਠੱਗੀ ਮਾਰਦੇ ਹਾਂ, ਤੋਲਦੇ ਹਾਂ ਤਾਂ ਵੀ ਘੱਟ ਤੋਲਦੇ ਹਾਂ। ਸਾਡੀ ਤਾਂ, ਕਹਿੰਦਾ, ਜਿਹੜੀ ਕਲਮ ਹੈ, ਅਸੀਂ ਲਿਖ ਵੀ ਵੱਧ ਦਿੰਦੇ ਹਾਂ ਉਹਦੇ ਨਾਲ ਲੋਕਾਂ ਕੰਨੀ ਪੈਸਾ, ਵੀ ਅਸੀਂ ਕਲਮ ਨਾਲ ਠੱਗੀ ਮਾਰਦੇ ਰਹਿੰਦੇ ਹਾਂ। ਤੇ ਹੁਣ, ਕਹਿੰਦਾ, ਵੀ ਮੈਨੂੰ ਕਰ ਤਾਂ ਬੈਠਾ ਠੱਗੀਆਂ, ਹੁਣ ਮੈਨੂੰ ਡਰ ਲੱਗਦਾ ਹੈ ਪਰਮਾਤਮਾ ਤੋਂ, ਵੀ ਜਿਵੇਂ ਤੁਸੀਂ ਤਾਂ ਇੱਕ ਕੜਾਹਾ ਕੱਢਦੇ ਹੋ, ਤੁਹਾਡੇ ਦੋ ਹੁੰਦੇ ਨੇ, ਮੈਂ ਇੱਕ ਠੱਗੀ ਮਾਰਦਾ, ਮੇਰੀਆਂ ਚਾਰ ਹੋ ਜਾਂਦੀਆਂ ਨੇ ਉਰੇ। ਉਹ ਉਹਨੂੰ ਕਹਿਣ ਲੱਗਿਆ ਵੀ ਭਾਈ ਇਹ ਤਾਂ ਫਿਰ ਤੈਂ ਪਹਿਲਾਂ ਸੋਚਣਾ ਤੀ। ਉਹ ਕਹਿੰਦਾ, ਮਹਾਰਾਜ, ਗੁੜ੍ਹਤੀ ਹੋਈ ਇਹੀ ਜਿਹੀ ਮਿਲੀ ਹੋਈ ਹੈ, ਕਹਿੰਦਾ, ਕੀ ਕਰਿਆ ਜਾਵੇ? ਉਹ ਕਹਿਣ ਲੱਗਿਆ ਵੀ ਫਿਰ ਹੁਣ?
ਕਹਿੰਦਾ, ਮਹਾਰਾਜ ਹੁਣ ਕੀ? ਕਹਿੰਦਾ, ਜਿਹੜੀਆਂ ਮੈਂ ਕਰੀਆਂ ਨੇ ਭਰੂੰਗਾ, ਮੈਂ ਹੀ ਭੁਗਤੂੰਗਾ। ਰਾਜਾ ਕਹਿੰਦਾ, ਤੂੰ ਹੁਣ ਵੀ ਲੱਗ ਜਾ। ਉਹ ਕਹਿੰਦਾ, ਹੁਣ ਤਾਂ ਮੇਰਾ ਲੰਘ ਹੀ ਟਾਈਮ ਬਹੁਤ ਗਿਆ, ਮੈਂ ਤਾਂ ਬਜ਼ੁਰਗ ਹੋਇਆ ਪਿਆ, ਮੈਂ ਹੁਣ ਕੀ ਕਰੂੰ? ਕਹਿੰਦਾ, ਹੁਣ ਮੈਂ ਤਾਂ ਪਛਤਾ ਰਿਹਾ। ਸੋ ਇੰਨੀ ਕੁ ਬਾਤ ਹੈ ਜੀ। ਚੰਗੇ ਦਾ ਚੰਗਾ ਫਲ ਹੁੰਦਾ, ਦੁੱਗਣਾ ਬਣਦਾ, ਜੇ ਮਾੜਾ ਕਰਦੇ ਆ ਉਹਦਾ ਤਾਂ ਗਾਹਾਂ ਚੌਗਣਾ ਬਣਦਾ। ਕਦੇ ਵੀ ਠੱਗੀ ਨਾ ਮਾਰੋ, ਪਾਪ ਨਾ ਕਰੋ, ਝੂਠ ਤੂਫਾਨ ਨਾ ਬੋਲੋ ਕਿਸੇ ਨਾਲ, ਕਦੇ ਕਿਸੇ ਦੀ ਮਾੜੀ ਸੋਚੋ ਨਾ। ਆਪਾਂ ਕਈ ਵਾਰੀ ਗਲਤ ਸੋਚ ਦਿੰਦੇ ਹਾਂ, ਪਰ ਉਹਨੂੰ ਦਿਲੋਂ ਨਾ ਸੋਚੋ। ਕਈ ਵਾਰੀ ਆਪਾਂ ਗੁੱਸੇ 'ਚ ਕੁਛ ਕਹਿ ਦਿੰਦੇ ਹਾਂ, ਪਰ ਅੰਦਰੋਂ ਸੱਚੇ ਦਿਲੋਂ ਨਾ ਕਹੋ। ਸੋ ਇੰਨੀ ਕੁ ਬਾਤ ਹੈ ਜੀ। ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।